ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਸੁਪਰੀਮ ਕੋਰਟ ਤੋਂ ਫਿਰ ਰਾਹਤ ਨਹੀਂ ਮਿਲੀ ਹੈ। ਪ੍ਰੋਫੈਸਰ ਭੁੱਲਰ ਦੀ ਪਤਨੀ ਨੇ ਉਹਨਾਂ ਦੀ ਵਿਗੜਦੀ ਸਿਹਤ ਅਤੇ ਖਰਾਬ ਮਾਨਸਿਕ ਹਾਲਤ ਨੂੰ ਦੇਖਦਿਆਂ ਫਾਂਸੀ ਦੀ ਸਜ਼ਾ ਖਿਲਾਫ ਰਹਿਮ ਦੀ ਅਪੀਲ ਕੀਤੀ ਸੀ। ਇਸ ਦੇ ਨਾਲ ਉਹਨਾਂ ਸੁਪਰੀਮ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਦਾ ਫੈਸਲਾ ਸੁਣਾਏ ਜਾਣ ਸਮੇਂ ਜੱਜਾਂ ਵਿੱਚ ਇੱਕ ਰਾਏ ਨਾ ਬਣਨ ਨੂੰ ਨਜ਼ਰਸਾਨੀ ਵਾਲੀ ਅਪੀਲ ਵਿੱਚ ਆਧਾਰ ਬਣਾਇਆ ਸੀ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਤੇ ਦਿੱਲੀ ਵਿੱਚ ਯੂਥ ਕਾਂਗਰਸ ਦੇ ਦਫ਼ਤਰ ਤੇ ਬੰਬ ਧਮਾਕਾ ਕਰਨ ਦਾ ਦੋਸ਼ ਹੈ। ਇਸ ਹਮਲੇ ਵਿੱਚ 9 ਵਿਅਕਤੀਆਂ ਦੀ ਮੌਤ ਹੋ ਗਈ ਸੀ। ਇਸ ਮਾਮਲੇ ਤੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਰਸ਼ਪਾਲ ਦਸਗੋਤਰਾ ਦੇ ਨਾਲ। ਜੀ ਰਸ਼ਪਾਲ, ਅੱਜ ਕੀ ਕਾਰਵਾਈ ਹੋਈ ਹੈ ਅਦਾਲਤ ਵਿੱਚ ਭੁੱਲਰ ਦੇ ਮਾਮਲੇ ਵਿੱਚ?
ਜੀ ਕੋਮਿਤਾ, ਅੱਜ ਸੁਪਰੀਮ ਕੋਰਟ ਨੇ ਜਿਹੜੀ ਭੁੱਲਰ ਦੀ ਵਾਈਫ ਨੇ ਇੱਕ ਰਿਵਿਊ ਪਟੀਸ਼ਨ ਫਾਈਲ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਡਿਮਾਂਡ ਕੀਤਾ ਸੀ ਕਿ ਜਿਹੜੀ ਪ੍ਰੋਫੈਸਰ ਭੁੱਲਰ ਦੀ ਦਿਮਾਗੀ ਹਾਲਤ ਹੈ, ਉਹ ਠੀਕ ਨਹੀਂ ਹੈ ਉਹਨਾਂ ਦੀ ਮੈਡੀਕਲ ਗਰਾਊਂਡਸ ਤੇ, ਔਰ ਜੋ ਦੂਜਾ ਜਿਹੜਾ ਸਪਲਿਟ ਡਿਸੀਜਨ ਦੇ ਕਰਕੇ ਉਹਨਾਂ ਨੇ ਇੱਕ ਪਟੀਸ਼ਨ ਫਾਈਲ ਕੀਤੀ ਸੀ, ਉਹਨੂੰ ਸੁਪਰੀਮ ਕੋਰਟ ਨੇ ਰਿਜੈਕਟ ਕੀਤਾ ਸੀ। ਉਹਦੀ ਰਿਵਿਊ ਪਟੀਸ਼ਨ ਵਾਸਤੇ ਪਟੀਸ਼ਨ ਪਾਈ ਹੋਈ ਸੀ, ਜਿਹੜੀ ਅੱਜ ਸੁਪਰੀਮ ਕੋਰਟ ਨੇ ਖਾਰਿਜ ਕਰਤੀ ਹੈ। ਹੁਣ ਜਿਹੜਾ ਹੈ ਉਹਨਾਂ ਦੀ ਜਿਹੜੀ ਉਮੀਦ ਹੈ ਉਹ ਪ੍ਰੈਜ਼ੀਡੈਂਟ ਹਾਊਸ ਤੋਂ ਹੈ, ਜਿੱਥੇ ਇੱਕ ਹੋਰ ਮਰਸੀ ਪਟੀਸ਼ਨ ਜਿਹੜੀ ਹੈ ਉਹ ਫਾਈਲ ਕੀਤੀ ਗਈ ਹੈ, ਜਿਹੜੀ ਪ੍ਰੈਜ਼ੀਡੈਂਟ ਦੇ ਕੋਲ ਪਈ ਹੈ। ਹੁਣ ਉਸ ਦੇ ਡਿਸੀਜਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ, ਲੇਕਿਨ ਫਿਲਹਾਲ ਸੁਪਰੀਮ ਕੋਰਟ ਦੀ ਤਰਫੋਂ ਕੋਈ ਰਾਹਤ ਨਹੀਂ ਮਿਲੀ ਹੈ।
ਜੀ ਰਸ਼ਪਾਲ, ਭੁੱਲਰ ਦੀ ਸਿਹਤ ਠੀਕ ਨਾ ਹੋਣ ਦੇ ਆਧਾਰ ਤੇ ਜਿਹੜੀ ਇਹ ਪਟੀਸ਼ਨ ਪਾਈ ਗਈ ਸੀ ਤੇ ਅਦਾਲਤ ਵੱਲੋਂ ਕੀ ਦਲੀਲ ਦੇ ਕੇ ਜਿਹੜੀ ਇਹ ਪਟੀਸ਼ਨ ਖਾਰਜ ਕੀਤੀ ਗਈ ਹੈ?
ਦੇਖੋ, ਨਾਰਮਲੀ ਇਹ ਜੀ ਜਦ ਪਟੀਸ਼ਨ ਰਿਜੈਕਟ ਹੁੰਦੀ ਹੈ, ਕੋਈ ਰਿਵਿਊ ਪਟੀਸ਼ਨ, ਉਸ ਦਾ ਜਿਹੜਾ ਆਰਡਰ ਹੈ ਉਹ ਬਾਅਦ ਵਿੱਚ ਆਉਂਦਾ ਹੈ। ਲੇਕਿਨ ਫਿਲਹਾਲ ਜਿਹੜਾ ਟ੍ਰੈਂਡ ਰਿਹਾ ਅਜੇ ਤੱਕ ਸੁਪਰੀਮ ਕੋਰਟ ਦਾ, ਉਹ ਇਹ ਹੈ ਕਿ ਜਦ ਵੀ ਕਿਸੇ ਸੁਪਰੀਮ ਕੋਰਟ ਤੇ ਕਿਸੇ ਨੇ ਅਗਰ ਪਟੀਸ਼ਨ ਸੁਪਰੀਮ ਕੋਰਟ ਨੇ ਅਗਰ ਰਿਜੈਕਟ ਕੀਤੀ ਹੋਏ, ਉਸ ਤੇ ਅਗਰ ਰਿਵਿਊ ਪਟੀਸ਼ਨ ਲੱਗਦੀ ਹੈ, ਤੇ ਨਾਰਮਲੀ ਜਿਹੜਾ ਕੋਰਟ ਹੈ ਉਹਨੂੰ ਕੰਸੀਡਰ ਨਹੀਂ ਕਰਦਾ। ਜ਼ਿਆਦਾਤਰ ਚਾਂਸਸ ਇਹੀ ਹੁੰਦੇ ਨੇ ਕਿ ਜਿਹੜੀ ਰਿਵਿਊ ਪਟੀਸ਼ਨ ਹੈ ਉਹਨੂੰ ਰਿਜੈਕਟ ਹੀ ਕੋਰਟ ਕਰਦਾ ਹੈ। ਰੇਅਰਲੀ ਕਿਤੇ ਅਗਰ ਕੋਈ ਐਕਸਟਰਾਆਰਡੀਨਰੀ ਸਰਕਮਸਟੈਂਸਸ ਹੋਣ, ਤਦ ਉਹ ਜਿਹੜੀ ਪਟੀਸ਼ਨ ਹੈ, ਰਿਵਿਊ ਪਟੀਸ਼ਨ ਜਿਹੜੀ ਹੈ, ਉਹਦੇ ਤੇ ਗੌਰ ਕੀਤਾ ਜਾਂਦਾ ਹੈ। ਫਿਲਹਾਲ ਸੁਪਰੀਮ ਕੋਰਟ ਦੀ ਕੀ ਟਿੱਪਣੀ ਹੈ, ਕਿ ਕਿਸ ਬੇਸਿਸ ਤੇ ਕੀਤਾ ਹੈ, ਉਹ ਅਜੇ ਆਰਡਰ ਜਿਹੜਾ ਉਹ ਅਜੇ ਨਹੀਂ ਆਇਆ, ਲੇਕਿਨ ਉਮੀਦਾਂ ਜਿਹੜੀਆਂ ਨੇ ਹੁਣ ਉਹ ਪ੍ਰੈਜ਼ੀਡੈਂਟ ਹਾਊਸ ਤੋਂ ਬਣੀਆਂ ਹੋਈਆਂ ਨੇ।
ਜੀ ਰਸ਼ਪਾਲ, ਹੁਣ ਅਗਲੀ ਕੀ ਕਾਰਵਾਈ ਹੋਊਗੀ? ਭੁੱਲਰ ਦੇ ਮਾਮਲੇ 'ਚ ਪਹਿਲਾਂ ਵੀ ਬਹੁਤ ਸਾਰੀ ਜਿਹੜੀ ਹੈ ਕੋਸ਼ਿਸ਼ਾਂ ਕੀਤੀਆਂ ਜਾ ਚੁੱਕੀਆਂ ਨੇ ਤੇ ਅੱਜ ਵੀ ਉਹਨਾਂ ਦੀ ਅਪੀਲ ਜਿਹੜੀ ਖਾਰਜ ਕਰ ਦਿੱਤੀ ਗਈ ਹੈ। ਹੁਣ ਅਗਲਾ ਸਟੈਪ ਕੀ ਹੋਏਗਾ?
ਦੇਖੋ ਕੋਮਿਤਾ, ਸੁਪਰੀਮ ਕੋਰਟ ਤੇ ਜਿਹੜੀ ਅਪ੍ਰੈਲ 2 ਨੂੰ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਨੇ ਰਿਜੈਕਟ ਕੀਤੀ ਸੀ ਪਟੀਸ਼ਨ, ਉਸ ਦੇ ਬਾਅਦ ਇਹੀ ਜਿਹੜੀ ਰਿਵਿਊ ਪਟੀਸ਼ਨ ਫਾਈਲ ਕੀਤੀ ਗਈ ਸੀ, ਉਸ ਤੋਂ ਜ਼ਿਆਦਾ ਉਮੀਦ ਜਿਹੜੀ ਸੀ ਉਹ ਕਿਸੇ ਨੂੰ ਵੀ ਨਹੀਂ ਸੀ। ਲੇਕਿਨ ਇਹ ਸੀਗਾ ਕਿ ਇੱਕ ਕੋਸ਼ਿਸ਼ ਕੀਤੀ ਜਾ ਸਕਦੀ ਹੈ ਸੁਪਰੀਮ ਕੋਰਟ ਦੇ ਅੱਗੇ ਕਿ ਜਿਹੜੀ ਉਹਨਾਂ ਨੇ ਜਿਹੜੇ ਪੁਆਇੰਟਸ ਨਜ਼ਰਅੰਦਾਜ਼ ਕੀਤੇ ਨੇ, ਉਹਨੂੰ ਦੁਬਾਰਾ ਕੰਸੀਡਰ ਕਰਨ। ਲੇਕਿਨ ਜ਼ਿਆਦਾ ਉਮੀਦਾਂ ਜਿਹੜੀਆਂ ਨੇ ਉਹ ਪ੍ਰੈਜ਼ੀਡੈਂਟ ਹਾਊਸ ਤੋਂ ਬਣੀਆਂ ਹੋਈਆਂ ਨੇ, ਕਿਉਂਕਿ ਪ੍ਰੈਜ਼ੀਡੈਂਟ ਹਾਊਸ ਤੇ ਜਿਨ ਗਰਾਊਂਡ ਤੇ ਪ੍ਰੈਜ਼ੀਡੈਂਟ ਹਾਊਸ ਨੇ ਰਿਜੈਕਟ ਕੀਤੀ ਹੈ, ਉੱਥੇ ਉਮੀਦ ਹੈ ਫੈਮਿਲੀ ਨੂੰ ਕਿ ਪ੍ਰੈਜ਼ੀਡੈਂਟ ਹੋ ਸਕਦਾ ਹੈ ਕਿ ਮਰਸੀ ਪਟੀਸ਼ਨ, ਜਿਹੜਾ ਮੈਡੀਕਲ ਗਰਾਊਂਡ ਹੈ ਤੇ ਜਿਹੜਾ ਸਪਲਿਟ ਡਿਸੀਜਨ ਹੈ, ਉਸ ਤੇ ਗੌਰ ਕਰਕੇ ਇਹਨਾਂ ਦੀ ਜਿਹੜੀ ਪਟੀਸ਼ਨ ਹੈ ਉਹਨੂੰ ਐਕਸੈਪਟ ਕਰੇ।
ਜੀ ਰਿਸ਼ਪਾਲ, ਇਸ ਸਾਰੀ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੱਸ ਦਈਏ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਹੁਣ ਫੇਰ ਸੁਪਰੀਮ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ। ਪ੍ਰੋਫੈਸਰ ਭੁੱਲਰ ਦੀ ਪਤਨੀ ਨੇ ਉਹਨਾਂ ਦੀ ਵਿਗੜਦੀ ਸਿਹਤ ਅਤੇ ਖਰਾਬ ਮਾਨਸਿਕ ਹਾਲਤ ਨੂੰ ਦੇਖਦਿਆਂ ਫਾਂਸੀ ਦੀ ਸਜ਼ਾ ਖਿਲਾਫ ਰਹਿਮ ਦੀ ਅਪੀਲ ਕੀਤੀ ਸੀ, ਜਿਸ ਨੂੰ ਅੱਜ ਠੁਕਰਾ ਦਿੱਤਾ ਗਿਆ ਹੈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।